ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਢਾਬ ਚੋਂ ਤੁਹਾਨੂੰ ਪਸ਼ੂ ਦਿਖਾ ਰਹੇ ਆ ਜੀ। ਕੋਈ ਫਾਰਮ ਨਹੀਂ ਕਹਿ ਸਕਦੇ ਆਪਾਂ ਇਹਨੂੰ, ਨੋਰਮਲ ਬਾਈਆਂ ਦੇ ਘਰੇ ਪਸ਼ੂ ਰੱਖੇ ਵੇ ਆ। ਪਹਿਲੇ ਨੰਬਰ ਵਾਲੀ ਝੋਟੀ, ਇਹਦੀ ਉਮਰ ਹੈਗੀ ਹੈ ਡੇਢ ਤੋਂ ਪੌਣੇ ਦੋ ਸਾਲ। ਠੀਕ ਆ, ਮੁਰਾ ਦਾ ਸੀਮਨ ਲਾਇਆ ਸੀਗਾ ਜੀ ਆਹ ਮੱਝ ਦੇ। ਇਹ ਪੰਜਵੇਂ ਸੂਏ ਮੱਝ ਸੂਗੀ ਐਤਕੀ, ਹੁਣ ਵੀ ਗੱਭਣ ਆ। ਕਿਹੜੇ ਟੀਕੇ ਤੋਂ ਆ ਸੁੱਖੇ? ਹੁਣ
ਹੁਣ ਯਾਰ
ਲਿਖੇ ਵੇ ਆ ਟੀਕੇ ਹਨਾ ਤੇਰੇ?
ਲਿਖੇ ਹੋਏ ਆ।
ਹਾਂ, ਇਹ ਟੀਕਾ ਇਹ ਮੁਰਾ ਹੀ ਲਾਇਆ ਬਈ। ਚੀਕ ਟੀਕੇ ਬਾਈ ਸੀਮਨ ਚੰਗੇ ਹੀ ਲਵਾਉਂਦੇ ਆ। ਹੈਗਾ ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ। ਅੱਜ ਮੇਨ ਆਪਾਂ ਆਹ ਝੋਟੀ ਦੇ ਟੀਕਾ ਭਰਨ ਆਏ ਸੀ, ਇਹਦੇ ਅਰਜਨ ਖੁੰਗੜ ਦਾ ਸੀਮਨ ਲਾਇਆ ਜੀ ਅੱਜ। ਇਹ ਐਸ ਐਮ ਤਿੰਨ ਸੌ ਚੁਰੰਜਾ ਦੀ ਆ। ਆਪ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਝੋਟੀ ਨੇ, ਚੌਦਾਂ ਕਿਲੋ। ਇਹਦੇ ਅਰਜਨ ਖੁੰਗੜ ਦਾ ਸੀਮਨ ਲਾਇਆ ਜੀ। ਇਹ ਸੂਈ ਨੂੰ ਤਾਂ ਹੋ ਗਿਆ ਟਾਈਮ, ਹੁਣ ਵੀ ਹੈਗਾ ਬਾਰਾਂ ਤੇਰਾਂ ਕਿਲੋ।
ਆਰਾਮ ਨਾਲ ਹੈਗਾ।
ਹਾਂ, ਸੂਈ ਨੂੰ ਟਾਈਮ ਹੋ ਗਿਆ ਜੀ, ਇਹ ਫਲ ਸੱਟ ਗਈ ਸੀ ਮਹੀਨੇ ਕੁ ਦਾ। ਹੁਣ ਇਹਦੇ ਅਰਜਨ ਖੁੰਗੜ ਦਾ ਸੀਮਨ ਲਾਇਆ ਅੱਜ। ਆਹ ਮੱਝ ਤੁਹਾਨੂੰ ਦੱਸਿਆ ਵੀ ਇਹਨਾਂ ਦੀ ਸਭ ਤੋਂ ਪਹਿਲੀ ਕੱਟੀ ਜਿਹੜੀ ਜਦੋਂ ਤੋਂ ਆਪਾਂ ਆਉਣ ਲੱਗੇ ਆ ਵੀ ਇਹ ਆਈ ਆ ਜੀ ਉਹ। ਤੇ ਉਦੋਂ ਚਲੋ ਨਹੀਂ ਸੀ ਲਿਖਦੇ ਆਪਾਂ, ਪਤਾ ਨਹੀਂ ਕਿਹੜੇ ਟੀਕੇ ਦੀ ਹੋਊਗੀ, ਉਦੋਂ ਰਿਕਾਰਡ ਮੈਂ ਵੀ ਨਹੀਂ ਸੀ ਰੱਖਦਾ, ਇਹਨਾਂ ਕੋਲੇ ਵੀ ਹੈ ਨਹੀਂਗਾ। ਇਹ ਮੱਝ ਨੂੰ ਐਤਕੀ ਟੋਰਸ਼ਨ ਆ ਗਿਆ ਸੀਗਾ ਤੇ ਇਹਦਾ ਬੱਚਾ ਡੈੱਡ ਹੋ ਗਿਆ ਸੀ ਅੰਦਰ। ਐਤਕੀ ਵਾਲੇ ਸੂਏ ਵਾਲਾ ਕੋਈ ਬੱਚਾ ਹੈ ਨਹੀਂ ਗਾ ਜੀ ਇਹਦਾ, ਉਹ ਪਿਛਲੇ ਸੂਏ ਦੀ ਝੋਟੀ ਆ। ਕਿੰਨਾ ਦੁੱਧ ਇਹਦਾ ਸੁੱਖੇ ਐਤਕੀ ਇਹਨੇ?
ਮੈਂ ਕਿਹਾ ਠੀਕ ਦਸ ਬਾਰਾਂ ਲੀਟਰ ਮਸਾਂ ਪੈਂਦਾ ਬਿਮਾਰ ਵੀ ਆ।
ਹਾਂ, ਐਤਕੀ ਇਹ ਦੁੱਧ ਨਹੀਂ ਬਾਹਲਾ ਦਿੱਤਾ ਜੀ ਇਹ ਮੱਝ। ਫਿਰ ਤੁਹਾਨੂੰ ਪਤਾ ਟੋਰਸ਼ਨ ਬੱਚੇ ਦਾ ਨਹੀਂ ਤਾਂ ਵਲ ਪੈ ਗਿਆ ਸੀ ਇਹਨੂੰ, ਤਾਂ ਕਰਕੇ ਬਾਹਲੇ ਚੰਗੇ ਦੁੱਧ ਤੇ ਨਹੀਂ ਆਈਗੀ। ਇਹ ਵੀਡੀਓ ਤੁਹਾਨੂੰ ਸਿਰਫ ਇਹੀ ਦਿਖਾਉਣ ਵਾਸਤੇ ਪਾਈ ਆ ਜੀ ਵੀ ਇਹ ਜਦੋਂ ਮੈਂ ਸ਼ੁਰੂ 'ਚ ਇਹਨਾਂ ਦੇ ਆਉਣ ਲੱਗਿਆ, ਉਦੋਂ ਇਹਨਾਂ ਦੇ ਦੋ ਪਸ਼ੂ ਸੀ, ਦੋ ਮੱਝਾਂ ਸੀ। ਗਾਂ ਤਾਂ ਚਲੋ ਇਹਨਾਂ ਨੇ ਬਾਅਦ 'ਚ ਲਈ ਆ, ਪਰ ਇਹ ਦਿਖਾਵਾਂਗੇ ਤੁਹਾਨੂੰ। ਗਾਂ ਹੁਣ ਇਹਨਾਂ ਨੇ ਵੇਚਤੀ ਆ, ਉਹਦੇ ਤੋਂ ਜਿਹੜੀਆਂ ਵੱਛੀਆਂ ਤਿਆਰ ਹੋਈਆਂ ਤੁਹਾਨੂੰ ਉਹ ਦਿਖਾਵਾਂਗੇ ਇਹ ਵੀਡੀਓ 'ਚ। ਵੀ ਲੋਕ ਕਹਿ ਦਿੰਦੇ ਆ ਡੇਅਰੀ ਫਾਰਮਿੰਗ ਦੇ ਧੰਦੇ 'ਚ ਫਾਇਦਾ ਨਹੀਂ ਹੈ ਨਾ, ਨਾਲੇ ਕੋਈ ਫਾਰਮ ਵਜੋਂ ਕੰਮ ਨਹੀਂ ਕਰ ਰਹੇ ਬਾਈ, ਨਾਲ ਖੇਤੀ ਵੀ ਕਰਦੇ ਆ, ਕੋਈ ਇਕੱਲਾ ਇਹ ਕੰਮ ਤੇ ਨਹੀਂ, ਨਾਲੇ ਕੰਮ ਵੀ ਆਪ ਹੀ ਕਰਦੇ ਆ, ਕੋਈ ਐ ਨਹੀਂ ਵੀ ਬੰਦਾ ਰੱਖ ਕੇ ਕੰਮ ਕਰਦੇ ਆ। ਠੀਕ ਆ, ਇਹਨਾਂ ਦਾ ਇੱਧਰ ਥਾਂ ਲਿਆ ਹੋਇਆ ਜੀ ਆਹ। ਠੀਕ ਆ, ਦਿਨੇ ਇੱਥੇ ਕੱਚੇ 'ਚ ਪਸ਼ੂ ਬੰਨ੍ਹਦੇ ਆ ਬਾਈ। ਤੇ ਆਹ ਪਸ਼ੂ ਆ ਜਿਹੜੇ ਸਾਰੇ ਦੁੱਧ ਵਾਲੇ, ਆਹ ਤਿੰਨ ਇਹ ਘਰੇ ਲੈ ਜਾਂਦੇ ਆ ਇਹ, ਤੇ ਦੂਜੇ ਆ ਸਾਰੇ ਪਸ਼ੂ ਇੱਧਰ ਹੁੰਦੇ ਆ। ਸਾਰੇ ਪਸ਼ੂ ਬਾਰੇ ਕਰਾਂਗੇ ਗੱਲ ਤੁਹਾਡੇ ਨਾਲ ਵੀ ਕਿਹੜੇ ਕਿਹੜੇ ਸੀਮਣਾਂ ਦੀਆਂ ਆਈਆਂ, ਸਾਰੇ ਚੰਗੇ ਟੀਕੇ ਲੱਗੇ ਵੇ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖਿਓ ਜੇ। ਆਹ ਝੋਟੀ ਵੀ ਚੰਗੇ ਸੀਮਨ ਦੀ ਆ ਜੀ। ਇਹ ਸੁੱਖੇ ਕਿਹੜੇ ਸੂਏ ਆ?
ਇਹ ਤੀਜੇ ਸੂਏ।
ਆਹ ਤੀਜੇ ਸੂਏ ਸੂਗੀ, ਇਹ ਵੀ ਗੱਭਣ ਆ ਜੀ। ਰੱਬ ਦੀ ਕਿਰਪਾ ਨਾਲ ਊਂ ਆਪਣੇ ਪਸ਼ੂ ਗੱਭਣ ਹੋਈ ਜਾਂਦੇ ਜੀ, ਜਿੱਥੇ ਆਪਾਂ ਏ ਆਈ ਕਰਦੇ ਆ, ਨੋਰਮਲ ਗੱਲ ਆ ਵੀ ਪਸ਼ੂ ਵਧੀਆ ਗੱਭਣ ਹੋਈ ਜਾਂਦੇ ਆ। ਤੁਸੀਂ ਜਿਹੜੀ ਵੀਡੀਓ ਦੇਖਦੇ ਆ ਪਤਾ ਹੀ ਆ ਤੁਹਾਨੂੰ ਵੀ ਐ ਨਹੀਂ ਕੋਈ ਪਸ਼ੂ ਐ ਨਹੀਂ ਪ੍ਰੈਗਨੈਂਟ। ਜਦੋਂ ਪਸ਼ੂ ਰਿਪੀਟਰ ਹੋਊਗਾ ਨਾ ਜੀ, ਫਾਰਮਰ ਦਾ ਮਨ ਉਦੋਂ ਹੱਕਦਾ ਹਨਾ, ਫੇਰ ਤਾਂ ਵਾਧਾ ਵੀ ਨਹੀਂ ਹੋਣਾ ਤੇ ਗਾਂਹ ਅਗਲੇ ਦਾ ਪਸ਼ੂ ਵਧਾਉਣ ਨੂੰ ਜੀ ਵੀ ਨਹੀਂ ਕਰਨਾ ਗਾ। ਇਹ ਝੋਟੀ ਵੀ ਗੱਭਣ, ਬਾਡੀ ਸਟਰਕਚਰ ਤੁਸੀਂ ਦੇਖ ਸਕਦੇ ਆ, ਪਰ ਇਹਨੇ ਬਾਹਲਾ ਦੁੱਧ ਨਹੀਂ ਦਿੱਤਾ, ਪਤਾ ਨਹੀਂ ਕੀ ਕਾਰਨ ਹੈ। ਹੁਣ ਸਾਡੇ ਪ੍ਰੋਪਰ ਟੀਕਾ ਯਾਦ ਨਹੀਂ ਗਾ। ਇਹ ਬਾਈ ਸੇਲ ਕਰਨਗੇ ਇਹ ਝੋਟੀ, ਧਿਆਨ 'ਚ ਰੱਖ ਲਿਓ ਜੇ, ਮੈਂ ਨੰਬਰ ਮੈਂਸ਼ਨ ਕਰ ਦੂੰਗਾ ਤੁਹਾਨੂੰ ਜੇ ਖਰੀਦਣੀ ਹੋਈ ਤਾਂ। ਤੀਜੇ ਸੂਏ ਸੂਣਾ ਜੀ ਇਹਨੇ।
ਪੰਜਾਂ ਕੁ ਮਹੀਨੇ ਦੀ।
ਤਿਆਰ ਤਿਆਰ ਵੇਲੇ ਹੀ ਕਰੋਗੇ ਜਦੋਂ ਤਿਆਰ ਕਰਨੀ?
ਨਹੀਂ ਨਹੀਂ, ਵੇਚ ਦਾਂਗੇ ਬਸ, ਪੰਜਾਂ ਮਹੀਨਿਆਂ ਦੀ ਗਾਭ।
ਹੁਣ ਹੁਣ ਵੀ ਵੇਚ ਦਿਆਂਗੇ ਇਹ, ਹੁਣ ਵੀ ਤੋਕੜ ਗੱਭਣ ਵੀ ਇਹ ਵਿਕਾਊ ਆ ਜੀ। ਕਈ ਵਾਰੀ ਕਿਸੇ ਦਾ ਮਨ ਹੁੰਦਾ ਤਾਂ ਲੈ ਸਕਦੇ ਆ। ਹੁਣ ਦੁੱਧ ਕਿੰਨਾ?
ਛੇ ਸੱਤ ਲੀਟਰ ਹੈਗਾ।
ਛੇ ਸੱਤ ਕਿਲੋ ਦੁੱਧ ਹੈਗਾ, ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਹੈਗਾ ਜੀ। ਊਂ ਪਰ ਇਹ ਮੈਂ ਤੁਹਾਨੂੰ ਕਲੀਅਰ ਦੱਸ ਦਿਆਂ ਵੀ ਇਹ ਦਸ ਕਿਲੋ ਤੋਂ ਵੱਧ ਇਹ ਦੁੱਧ ਨਹੀਂ ਦਿੰਦੀ ਗੀ, ਕੋਈ ਝੂਠ ਵਾਲੀ ਗੱਲ ਨਹੀਂ।
ਤੇ ਪੰਜਾਂ ਕੁ- ਪੰਜਾਂ ਮਹੀਨਿਆਂ ਦੀ ਗਾਭ ਆ।
ਪੰਜਾਂ ਮਹੀਨਿਆਂ ਦੀ ਗੱਭ ਹੈ, ਲੰਮਾ ਟਾਈਮ ਦੁੱਧ ਦਿੰਦੀ ਹੈ ਬਈ, ਲੰਮਾ ਟਾਈਮ ਤੁਸੀਂ ਦੇਖ ਲਓ, ਸੀਲ ਬਹੁਤ ਹੈ।
ਉਹ ਸੀਲ ਪੂਰੀ ਹੈ ਜਿਵੇਂ ਮਰਜ਼ੀ।
ਤੇ ਅੱਜ ਜਿਵੇਂ ਤੁਸੀਂ ਪੰਜ ਮਹੀਨਿਆਂ ਦੀ ਗੱਭਣ ਹੋ ਚੁੱਕੀ ਹੈ ਤਾਂ ਦੁੱਧ ਹਜੇ ਦੇਈ ਜਾਂਦੀ ਹੈ ਮੱਝ। ਛੇ ਸੱਤ ਕਿਲੋ ਹੈਗਾ ਸੁੱਖੇ ਦੁੱਧ
ਹੁਣ ਛੇ ਕਿਲੋ ਹੈਗਾ।
ਹਾਂ, ਥਣ ਲੇਵਾ ਤੁਸੀਂ ਦੇਖ ਸਕਦੇ ਆ। ਬਾਕੀ ਤੁਸੀਂ ਕਰ ਲਿਓ ਜੇ ਗੱਲ ਬਾਈ ਨਾਲ, ਮੈਂ ਇੱਥੋਂ ਜਿਹੜੇ ਵੀਰ ਨੂੰ ਚਾਹੀਦੀ ਹੋਈ ਮੱਝ ਤਾਂ ਮੈਨੂੰ ਮੰਨ ਲਓ ਕਮੈਂਟ ਕਰ ਦਿਓ ਜੇ, ਮੈਂ ਨੰਬਰ ਸੈਂਡ ਕਰ ਦੂੰਗਾ ਤੁਹਾਨੂੰ। ਠੀਕ ਹੈ। ਆਹ ਤਾਂ ਚਲੋ ਮੇਲ ਕਾਫੀ ਹੈ ਜੀ। ਇਹ ਆਪਾਂ ਸਾਹੀਵਾਲ ਦਾ ਜਰਸੀ ਦਾ ਸੀਮਨ ਲਾਇਆ ਸੀਗਾ ਤੇ ਉਹ ਥੋੜ੍ਹੀ ਕ੍ਰੋਸ ਬਰੀਡ ਆ ਵੈੜ, ਤੇ ਵਧੀਆ ਆਇਆ ਬੱਚਾ ਵੈਸੇ। ਚਲੋ ਵੱਛੀ ਹੁੰਦੀ ਤਾਂ ਵਧੀਆ ਸੀ। ਨੋਰਮਲ ਸੀਮਨ ਹੀ ਲਾਇਆ ਸੀਗਾ, ਸੈਕਸਡ ਨਹੀਂ ਸੀ ਲਾਇਆ, ਸੈਕਸਡ ਨਹੀਂ ਲਾਇਆ ਕਦੇ ਵੀ। ਤੇ ਪਰ ਆਹ ਪਹਿਲਾਂ ਹੀ ਬੱਚਾ ਆਇਆ ਸੁੱਖੇ ਨਾ, ਕੱਟੀਆਂ ਹੀ ਆਉਂਦੀਆਂ ਅੱਗੇ ਨਾ ਕੱਟੀਆਂ।
ਪਹਿਲਾ ਬੱਚਾ।
ਆਹ ਨਵਾਬ ਦੀ ਕੱਟੀ ਹੈ ਜੀ, ਇਹ ਉਹਦੀ ਹੈ ਜਿਹੜੀ ਐਸ ਐਮ ਤਿੰਨ ਸੌ ਚੁਰੰਜਾ ਜਿਹਦੇ ਆਪਾਂ ਅਰਜੁਨ ਦਾ ਸੀਮਨ ਲਾਇਆ ਅੱਜ, ਉਹਦੀ ਹੈ ਨਾ ਇਹ।
ਹਾਂ, ਉਹਦੀ ਉਹਦੀ।
ਇਹ ਪਹਿਲੇ ਸੂਏ ਦੀ, ਮੰਨ ਲਓ ਪਹਿਲੇ ਹੀ ਸੂਈ ਹੈ ਜੀ ਉਹ, ਜਿਹੜੀ ਤੁਹਾਨੂੰ ਦੱਸਿਆ। ਗਾਂਹ ਵੀ ਹੁਣ ਕੱਟੀ ਵੇਖੋ ਤੁਸੀਂ, ਇਹਦੀਆਂ ਅੱਖਾਂ ਤਾਂ ਬਿੱਲੀਆਂ ਆਈਆਂ ਜੀ, ਉਹ ਮੱਝ ਉਹਦੀ ਮਾਂ ਨੀਲੀ ਰਾਵੀ ਸੀਗੀ।
ਇਹ ਚਾਰਾਂ ਮਹੀਨੇ।
ਫਿਰ ਫਿਰ ਵੀ ਬਾਈਆਂ ਨੇ ਮੁਰ੍ਹਾ ਟੀਕਾ ਭਰਾ ਕੇ ਬੱਚਾ ਵਧੀਆ ਆਇਆ ਵਾ ਐਸ ਐਮ ਤਿੰਨ ਸੌ ਚੁਰੰਜਾ ਦਾ ਉਹਦੇ। ਚਲੋ ਹੁੰਦੀ ਹੈ ਕਈ ਵਾਰੀ ਸਾਨੂੰ ਵੀ ਅਗਲੇ ਦੀ ਮੰਨਣੀ ਪੈਂਦੀ ਹੈ, ਕਹਿੰਦੇ ਵੀ ਆਪਾਂ ਮੁਰ੍ਹਾ ਲਾਉਣਾ। ਐ ਤਾਂ ਆਪਾਂ ਨਾਗ ਦਾ ਸੀਮਨ ਵੀ ਇਹਨਾਂ ਦੇ ਲਾਇਆ ਸੀ, ਪਰ ਉਹ ਪਤਾ ਨਹੀਂ ਮੱਝ ਇਹਨਾਂ ਨੇ ਵੇਚਤੀ ਜਾਂ ਸਾਨੂੰ ਕਨਫਰਮ ਨਹੀਂ ਵੀ ਕਿਹੜੀ ਆਈ ਆ, ਉਹਨਾਂ 'ਚ ਹੋ ਸਕਦੀ ਹੈ ਕੋਈ, ਪਰ ਨਹੀਂ ਉਹ ਕਨਫਰਮ ਨਹੀਂ ਹੈ ਨਾ ਸੁੱਖੇ, ਆਪਾਂ ਨੂੰ ਕੋਈ ਪਤਾ ਨਹੀਂ ਉਹਦਾ ਤਾਂ ਹੈ ਨਾ।
ਨਹੀਂ ਨਹੀਂ, ਉਹਦਾ ਕਨਫਰਮ ਨਹੀਂ ਪਤਾ। ਉਹ ਝੋਟੀ ਦਾ ਨਹੀਂ ਪਤਾ ਸਾਨੂੰ।
ਹਾਂ, ਆਹ ਸੀਮਨ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ, ਇਹ ਆਪਾਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀ ਉਦੋਂ, ਇਹ ਕੋਈ ਹੋਰ ਡਾਕਟਰ ਲਾ ਕੇ ਗਿਆ।
ਇਹ ਬਾਹਰੋਂ ਲੱਗਾ।
ਠੀਕ ਹੈ, ਜਿਹੜੀ ਗੱਲ ਹੋਊਗੀ ਆਪਾਂ ਉਹੀ ਦੱਸਾਂਗੇ, ਐਵੇਂ ਨਹੀਂ ਵੀ ਜੇ ਕੋਈ ਚੰਗਾ ਬੱਚਾ ਤਾਂ ਉਹ ਆਪਣਾ ਤੇ ਜਿਹੜਾ ਮਾੜਾ ਉਹ ਕਿਸੇ ਹੋਰ ਡਾਕਟਰ ਦਾ, ਇਹ ਨਹੀਂ ਮੈਂ ਮੈਨੂੰ ਪਤਾ ਹੈਗਾ। ਬੱਚਾ ਬਹੁਤ ਸੋਹਣਾ ਆਇਆ ਵੈਸੇ ਇਹ ਵੀ। ਇਹਦੀ ਉਮਰ
ਮਹੀਨੇ ਮਹੀਨੇ ਦਾ ਫਰਕ ਹੈ, ਤਿੰਨਾਂ ਕੁ ਮਹੀਨਿਆਂ ਦੀ, ਉਹ ਚਾਰਾਂ ਮਹੀਨਿਆਂ ਦੀ।
ਇਹ ਤਿੰਨ ਮਹੀਨਿਆਂ ਦੀ ਹੈ ਜੀ। ਚੰਗੇ ਟੀਕੇ 'ਚ ਫਰਕ ਦਿਖਾਉਣੇ ਆ ਤੁਹਾਨੂੰ। ਚਲੋ ਲਾਇਆ ਤਾਂ ਉਹਨੇ ਵੀ ਚੰਗਾ ਕਹਿ ਗਈ ਹੈ ਬਾਈ ਨੇ, ਤੇ ਵਧੀਆ ਹੀ ਹੋਊਗਾ। ਤੇ ਆਹ ਦੇਖੋ ਤੁਸੀਂ, ਆਹ ਚਾਰਾਂ ਦੀ ਹੈ, ਉਧਰ ਦੇਖੋ ਹੁਣ ਬਰਾਬਰ ਅੱਧੋ ਅੱਧੀ ਦਾ ਫਰਕ ਹੈ, ਹੈਗਾ ਨਾ।
ਬਾਕੀ ਇਕੱਠੀਆਂ ਰਹਿੰਦੀਆਂ, ਕਿਹੜਾ ਵੀ ਅਲੱਗ ਅਲੱਗ।
ਹਾਂ, ਇਕੱਠੀਆਂ, ਕੋਈ ਅਲੱਗ ਫੀਡ ਤੇ ਨਹੀਂ ਪਾਲਦੇ ਜੀ ਇਹ। ਸਭ ਤੋਂ ਮੇਨ ਗੱਲ ਆ ਵੀ ਫੀਡ ਨਹੀਂ ਪਾਉਂਦੇ ਗੇ ਇਹ, ਫੀਡ ਤਾਂ ਨਹੀਂ ਪਾਉਂਦੇ ਹਨਾ ਕਿ ਪਾਉਣੇ ਆ ਕਿਤੇ?
ਨਾ, ਕੇਰਾਂ ਪਾਈ ਸੀ ਇੱਕ ਗੱਟਾ ਹੀ ਚਾਰੇ
ਇੱਕ ਇੱਕ ਗੱਟਾ ਪਾਉਂਦੇ ਆ ਜੀ ਕਾਫ ਸਟਾਰਟਰ ਦਾ ਸ਼ੁਰੂ 'ਚ, ਤੇ ਵਧੀਆ ਗਰੋਥ ਹੈ, ਨਸਲ ਕਰਕੇ ਆ ਨਾ।
ਤੇ ਆ ਇਹਨਾਂ ਦੇ ਜਿਹੜੀ ਗਾਂ ਬਾਰੇ ਤੁਹਾਨੂੰ ਦੱਸਦੇ ਸੀ, ਉਹ ਕਦੋਂ ਵੇਚੀ ਆ ਸੁੱਖੇ, ਕਿੰਨਾ ਚਿਰ ਰੱਖੀ ਆਪਾਂ ਗਾਂ?
ਉਹ ਆਪਣੇ ਆ ਦੋਨੇ ਬੱਚੀਆਂ ਉਹਦੀਆਂ ਹੀ ਆ ਦੋ ਸੂਏ।
ਦੋ। ਤੇ ਇੱਕ ਉਹ ਆਪਣੀ ਵਹਿੜ, ਉਹ ਜਿਹੜੀ ਉਹ ਵੀ ਆਪਣੀ ਘਰ ਦੀ ਵਹਿੜ ਸੀ ਹਨਾ।
ਹਾਂ, ਉਹ ਉਹ ਘਰ ਦੇ ਘਰ ਦੀਆਂ ਵਹਿੜਾਂ ਤਾਂ ਸਾਰੀਆਂ।
ਵਹਿੜਾਂ ਸਾਰੀਆਂ ਘਰ ਦੀਆਂ ਜੀ। ਆਹ ਦੇਖੋ ਤੁਸੀਂ ਵਹਿੜ, ਇਹ ਹੁਣ ਸੂਈ ਆ। ਇਹ ਆ ਇਹਨਾਂ ਨੇ ਸਾਹੀਵਾਲ ਗਾਂ ਦੇ ਅਸੀਂ ਜਰਸੀ ਦਾ ਸੀਮਨ ਲਾਇਆ ਸੀਗਾ। ਗਾਂ ਸਾਹੀਵਾਲ ਸੀ, ਰੰਗ ਜਮਾਂ ਸੇਮ ਸੀ ਗਾਂ ਦਾ ਇਹੋ ਜਿਹਾ ਹੀ, ਠੀਕ ਹੈ। ਤੇ ਹੁਣ ਇਹ ਕ੍ਰਾਸ ਬਰੀਡ 'ਚ ਆ ਗਈ ਹੈ ਵਹਿੜ, ਜਰਸੀ ਸਾਹੀਵਾਲ ਦਾ ਕ੍ਰਾਸ ਹੈ। ਥਣ ਲੇਵਾ ਚੈੱਕ ਕਰੋ ਤੁਸੀਂ, ਇਹ ਦੁੱਧ ਹੈਗਾ ਇਹ ਥੱਲੇ ਵੀਹ ਕਿੱਲੋ ਦੇ ਨੇੜੇ, ਕਿਉਂ ਗਾਂ ਬਹੁਤ ਚੰਗੀ ਸੀ ਜਿਹਦੀ ਹੈਗੀ ਇਹ। ਕਿੰਨਾ ਦੁੱਧ ਸੀ ਸੁੱਕੇ ਥੱਲੇ?
ਇਹਦੇ ਥੱਲੇ ਉੱਨੀ ਵੀਹ ਲੀਟਰ ਹੈਗਾ।
ਨਹੀਂ, ਉਹਦੇ ਥੱਲੇ ਜਿਹੜੀ ਮਾਂ ਸੀ ਇਹਦੀ,
ਮਮਾ ਥੱਲੇ ਸੀਗਾ ਸਤਾਰਾਂ ਅਠਾਰਾਂ ਲੀਟਰ।
ਉਹ ਹੁਣ ਤਾਂ ਹੈ ਨਹੀਂ ਹੈ ਨਾ, ਕਿ ਉੱਧਰ ਹੈ?
ਹੁਣ ਤਾਂ ਉਹਨਾਂ ਨੂੰ ਪਤਾ ਨਹੀਂ ਹੈਗੀ, ਉਹਨਾਂ ਨੇ ਵੇਚਤੀ ਆ।
ਹਾਂ, ਦੇਖੋ ਤੁਸੀਂ ਥਣ ਲੇਵਾ ਦੇਖੋ, ਤੇ ਦੁੱਧ ਦੁੱਧ ਪੂਰਾ ਸੰਘਣਾ ਜੀ ਇਹਦਾ, ਵੀਹ ਕਿੱਲੋ ਦੁੱਧ ਆ।
ਕੀਤੀ ਹੈਗੀ ਆ, ਹੈਗੀ ਆ ਉਹਨਾਂ ਦੇ।
ਕ੍ਰਾਸ ਬਰੀਡ ਤੇ ਵੀ ਚਲੋ ਵਧੀਆ ਬੱਚਾ ਪੂਰਾ ਸੋਹਣਾ ਆਇਆ ਹੋਇਆ ਸੀ ਇਹ। ਤੇ ਬਾਕੀ ਬਾਈਆਂ ਨੇ ਸ਼ੌਂਕ ਨਾਲ ਸਾਂਭੀ। ਕਿੰਨੀ ਉਮਰ 'ਚ ਸੂਪੀ ਇਹ?
ਇਹਨੂੰ ਦੋ ਸਾਲ ਤੋਂ ਘੱਟ ਹੀ ਆ ਸੀ ਵੀ।
ਦੋ ਸਵਾ ਦੋ ਸਾਲਾਂ ਦੀ ਸੂਪ ਹੀ ਸੀ ਹਨਾ। ਹਾਂ, ਮੈਨੂੰ ਲੱਗਦਾ ਸਵਾ ਨੂੰ, ਹਾਂ, ਇੱਕ ਵਾਰੀ ਹੀਟ 'ਚ ਤਾਂ ਪਹਿਲਾਂ ਆ ਗਈ ਸੀ, ਆਪਾਂ ਛਡਾਤੀ ਸੀ। ਤੇ ਦੂਰੀ ਵਾਰੀ ਸੀਮਨ ਲਾਇਆ ਸੀ, ਪਹਿਲੇ ਸੀਮਨ ਤੇ ਹੀ ਇਹ ਰਹਿ ਗਈ ਸੀ। ਉਹ ਜਿਹੜਾ ਮੇਲ ਕਾਫ ਦਿਖਾਇਆ ਤੁਹਾਨੂੰ ਇਹਦਾ ਜੀ। ਆਹ ਵੈੜ ਵੀ ਉਹ ਉਹ ਗਾਂ ਦੀ ਹੈ, ਜਰਸੀ ਸਾਹੀਵਾਲ ਦਾ ਕ੍ਰੋਸ ਹੀ ਇਹ ਆ।
ਇਹ ਦੋਨੇ ਭੈਣਾਂ।
ਇਹ ਆਪਾਂ ਲਾਇਆ ਸੀਗਾ, ਟੀਕਾ ਲਾਇਆ ਸੀ, ਬੈਫ ਦਾ ਸੀਮਨ ਆਉਂਦਾ ਜੀ ਇੱਕ, ਮੇਰੇ ਹੁਣ ਯਾਦ ਨਹੀਂ ਕੀ ਨਾਂ ਸੀਗਾ, ਉਹ ਸੀਮਨ ਲਾਇਆ ਸੀ ਇਹ। ਤੇ ਇਹ ਉਹਦੀ ਆਈ ਹੈ ਜੀ ਵੱਛੀ। ਇਹ ਗੱਭਣ, ਇਹ ਵੀ ਪੰਜ ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਹਾਂ, ਪੰਜਾਂ ਸੀ ਪੰਜ ਮਹੀਨੇ ਦੀ ਤੇ ਦੋਨੇ ਭੈਣਾਂ ਹੀ ਆ।
ਮੰਨ ਲਓ ਕ੍ਰਾਸ ਬਰੀਡ ਤੇ ਹੀ ਕੰਮ ਇਹਨਾਂ ਨੇ ਕੀਤਾ ਕੋਈ, ਆਪਾਂ ਐਚ ਐਫ ਲਈ ਘੱਟ ਗਏ ਆ ਇਹ ਪਹਿਲਾਂ ਤੋਂ ਹੀ। ਆਹ ਜਦੋਂ ਇਹਦੀ ਮਾਂ ਐਚ ਐਫ ਸੀਗੀ, ਇਹ ਇਹਦੀ ਵਿਚਾਰੀ ਦੀ ਮਾਂ ਇੱਕ ਦਿਨ ਦੀ ਸੀ ਜਦੋਂ ਵੱਛੀ ਦੀ ਇਹਦੀ ਮਾਂ ਮਰ ਗਈ ਸੀ, ਫਿਰ ਵੀ ਇਹਦੀ ਹਜੇ ਸਵਾ ਸਾਲ ਦੀ, ਸਾਲ ਦੀ ਹੋਈ ਨਹੀਂ ਸੱਚ, ਗਿਆਰਾਂ ਮਹੀਨਿਆਂ ਦੀ ਹੈ ਸੌਰੀ। ਆਹ ਦੇਖ ਸਕਦੇ ਹੋ ਤੁਸੀਂ, ਮੂੰਹ ਚੋਂ ਖੀਰੀ ਹੈ ਹਜੇ,
ਦੋ ਵਾਰ ਤਾਂ ਹੀਟ ਚ ਆ ਗਈ।
ਦੋ ਵਾਰੀ ਹੀਟ 'ਚ ਆ ਗਈ ਹੈ, ਪਰ ਇਹਦੇ ਆਪਾਂ ਸੀਮਨ ਨਹੀਂ ਲਾਇਆਗਾ, ਠੀਕ ਹੈ। ਸਿਆਲ 'ਚ ਬਾਈ ਚਾਰ ਪਾਉਂਦੇ ਆ ਤੇ ਉਦੋਂ ਬਾਅਦ ਤੂੜੀ। ਗਰਮੀ 'ਚ ਚਾਰ ਨਹੀਂ ਪਾਉਂਦੇ ਸੁੱਖੇ ਨਾ, ਗਰਮੀ 'ਚ ਪੱਠੇ ਹੀ ਪਾਉਂਦੇ ਆ ਜੀ, ਠੀਕ ਹੈ।
ਨਾ ਨਾ, ਗਰਮੀ 'ਚ ਪੱਠੇ ਹੁੰਦੇ ਆ ਆਮ ਹੁੰਦੇ।
ਸਭ ਤੋਂ ਮੇਨ ਕੱਚਾ ਥਾਂ ਬਸ। ਆ ਦਿਨੇ ਇਹਨਾਂ ਨੇ ਇੱਥੇ ਕੱਚੇ ਥਾਂ ਰੱਖਣੇ ਆ। ਤੇ ਤੁਹਾਨੂੰ ਦੱਸਿਆ ਸੀਗਾ ਵੀ ਦੁੱਧ ਵਾਲੇ ਪਸ਼ੂ ਆ ਜਿਹੜੇ ਆ ਸਾਹਮਣੇ, ਇਹ ਘਰੇ ਲੈ ਜਾਂਦੇ ਆ, ਤੇ ਦੂਜੇ ਸਾਰੇ ਪਸ਼ੂ ਆ ਜਿਹੜੇ ਉਹ ਇੱਧਰ ਹੀ ਰਹਿੰਦੇ ਆ। ਕੱਚੇ ਥਾਂ ਦਾ ਵੀ ਬਹੁਤ ਫਰਕ ਆ ਜੀ। ਮਿਨਰਲ ਮਿਕਸਚਰ ਰੈਗੂਲਰ ਪਾਉਂਦੇ ਆ ਜੀ, ਰਿਪੀਟ ਬਰੀਡਿੰਗ ਵਾਲਾ ਕੋਈ ਕੰਮ ਨਹੀਂ, ਇੱਕ ਇੱਕ ਟੀਕੇ ਤੇ ਪਸ਼ੂ ਗੱਭਣ ਹੋਏ ਵੇ ਆ ਸਾਰੇ, ਠੀਕ ਹੈ। ਇੱਧਰ ਆ ਚਾਦਰਾਂ ਪਾਈਆਂ ਹੋਈਆਂ ਬਸ, ਇੱਥੇ ਦਿਨੇ ਬੰਨ੍ਹਦੇ ਆ ਪਸ਼ੂ। ਗਰਮੀ 'ਚ ਵੀ ਸੁੱਖੇ?
ਹਾਂ, ਗਰਮੀ 'ਚ ਉਧਰ ਕਰਨੀ ਤੇ ਕੋਈ ਬਸ ਆਈ ਹੁੰਦੀ।
ਹਾਂ, ਗਰਮੀ 'ਚ ਆਹ ਥਾਂ ਇਹਨਾਂ ਨੇ ਸਪੈਸ਼ਲ, ਇਹ ਕਨਾਲ ਥਾਂ ਦੀ ਹੋਊ ਨਾ, ਡੇਢ ਕਨਾਲ ਥਾਂ ਦੀ ਹੈ ਜੀ।
ਇੱਥੇ ਵੀ ਹੁੰਦੇ ਪੱਠੇ ਤਾਂ ਰਾਤ ਰਾਤ ਹੀ ਬੰਨੀ ਆ। ਨਹੀਂ, ਡੇਢ ਕਨਾਲ ਹੁੰਦੀ।
ਆਵੇ ਇੱਥੇ ਚਾਰ ਪਾਉਂਦੇ ਹੁੰਦੇ ਆ।
ਉਹ ਜਿਹਾ ਤਾਂ ਖੁੱਲਾ ਪਿਆ ਹੀ ਬਸ।
ਹੂੰ, ਇੱਥੇ ਚਾਰ ਹੁਣ ਖਤਮ ਹੈ ਨਾ, ਚਾਰ ਨਵੇੜਤਾ ਜੀ।
ਹਾਂ, ਚਾਰ ਜਮਾਂ ਨਵੇੜਦਾ।
ਚਾਰ ਸਿਆਲ ਸਿਆਲ 'ਚ ਹੀ ਪਾਉਂਦੇ ਆ, ਵੈਸੇ ਚਾਰ ਸਿਆਲ 'ਚ ਹੀ ਪਾਉਣਾ ਚਾਹੀਦਾ, ਥੋੜ੍ਹਾ ਜਿਹਾ ਗਰਮ ਹੈ। ਐਤਕੀ ਇਹ ਕਹਿੰਦੇ ਵੀ ਚਾਰ ਵਧੀਆ ਨਹੀਂ ਬਣਿਆ। ਕਾਹਤੋਂ ਨਹੀਂ ਵਧੀਆ ਬਣਿਆ?
ਚਾਰ ਜਾ ਕੇ ਤੀ ਮੌਸਮ ਨਹੀਂ ਠੀਕ ਰਿਹਾ। ਉਹ ਨਹੀਂ ਘੱਟ ਬਣੀ ਕਰਕੇ ਤੇ ਚਾਰ ਥੋੜਾ ਜਿਹਾ ਊਂ ਤਾਂ ਚਾਰ ਵਧੀਆ ਸੀ, ਖਾਂਦੀਆਂ ਘੱਟ ਸੀ।
ਹਾਂ, ਮੌਸਮ ਨੇ ਖਾਂਦੀਆਂ ਘੱਟ ਸੀ, ਹਾਂ, ਛੱਲੀ 'ਚੋਂ ਉਵੇਂ ਦਾਣਾ ਨਹੀਂ ਬਣਿਆ ਸੀ ਹਨਾ।
ਪ੍ਰੋਪਰ। ਹਾਂ, ਉਹ ਲੋ ਬਾਹਲੀ ਚੱਲਣ ਲੱਗ ਪਈ ਨਾ ਮੌਸਮ ਤੇ ਬਹੁਤ ਡਿਪੈਂਡ।
ਹਾਂ ਹਾਂ, ਕ੍ਰਾਸ ਬਰੀਡ ਤੇ ਵੀ ਤੁਸੀਂ ਜੇ ਕੰਮ ਕਰਨਾ ਜੀ, ਤੁਹਾਡੇ ਕੋਲੇ ਸਾਹੀਵਾਲ ਗਾਂ ਜਾਂ ਜਰਸੀ ਗਾਂ ਹਨਾ, ਜਰਸੀ ਦਾ ਤਾਂ ਚਲੋ ਜਰਸੀ ਸੀਮਨ ਹੀ ਲਵਾਓ, ਸਾਹੀਵਾਲ ਦੇ ਇਹਨਾਂ ਨੇ ਨਹੀਂ, ਇਹਨਾਂ ਨੇ ਕਿਹਾ ਵੀ ਆਪਾਂ ਸਾਹੀਵਾਲ ਦੀ ਲੋੜ ਨਹੀਂ ਯਾਰ, ਸਾਹੀਵਾਲ ਥੋੜ੍ਹੀ ਜਿਹੀ ਵੱਡੀ ਉਮਰ 'ਚ ਹੋ ਕੇ ਬਣਦੀਆਂ ਜੀ, ਤਾਂ ਕਰਕੇ ਅਸੀਂ ਜਰਸੀ ਸੀਮਨ ਲਾਏ ਸੀਗੇ। ਉਹ ਵੈੜ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਉੱਨੀ ਵੀਹ ਕਿੱਲੋ ਦੁੱਧ ਦੇਈ ਜਾਂਦੀ ਹੈ, ਇਹਨੇ ਸੂ ਪੈਣਾ ਜੀ, ਚੰਗੀ ਬਣੂਗੀ ਇਹ ਵੀ ਵੈੜ। ਥੱਲੇ ਵੇਖਿਓ ਥਣ ਲੇਵਾ ਵਧੀਆ ਇਹਦਾ ਵੀ। ਦੇਖੋ, ਇਹ ਬੈਫ ਦੇ ਸੀਮਨ ਦੀ ਆ। ਕਮੈਂਟ 'ਚ ਕੋਈ ਨਹੀਂ ਮੈਂ ਦੱਸ ਦੂੰਗਾ ਜੀ, ਮੇਰੇ ਕੋਲ ਟੀਕਾ ਸ਼ਾਇਦ ਇਹ ਲਿਖਿਆ ਹੋਇਆ ਵੀ ਇਹ ਕਿਹੜੇ ਸੀਮਨ ਦੀ ਆ। ਬੈਫ ਦੇ ਸੀਮਨ ਦੇ ਬਹੁਤ ਚੰਗੇ ਬੱਚੇ ਆ ਜੀ। ਹੁਣ ਬੈਫ ਸੀਮਨ ਦੇਣੋਂ ਹਟ ਗਈ ਆ, ਉਹ ਉਹਨਾਂ ਦਾ ਕੰਟਰੈਕਟ ਹੋ ਗਿਆ ਸਰਕਾਰੀ ਨਾਲ। ਮੇਰੇ ਕੋਲੇ ਇੱਕ ਫਾਰਮ ਦੀ ਤੁਹਾਨੂੰ ਵੀਡੀਓ ਪਾਵਾਂਗੇ ਭੈਰੋ ਭੱਟੀ ਤੋਂ, ਉਹਦੇ 'ਚ ਇੱਕ ਬੈਫ ਦੇ ਸੀਮਨ ਦੀ ਮੇਰੇ ਕੋਲੇ ਅਲੋਕ ਦੀ ਨੋਰਮਲ ਸੀਮਨ ਦੀ ਵੱਛੀ ਹੈ, ਚੁਤਾਲੀ ਕਿੱਲੋ ਦੁੱਧ ਦੇਈ ਜਾਂਦੀ ਹੈ ਪਹਿਲੇ ਸੂਏ। ਇੰਨਾ ਵਧੀਆ ਰਿਜ਼ਲਟ ਆਈ ਜਾਂਦਾ ਬੈਫ ਦਾ। ਆਕਾਸ਼ਦੀਪ, ਅਲੋਕ, ਅਲੋਕ ਜਮਾਂ ਨੋਰਮਲ ਟੀਕਾ ਸੀ, ਨਾਲੇ ਕੋਈ ਬਾਰਾਂ ਕੁ ਹਜ਼ਾਰ ਲੀਟਰ ਦਾ ਹੀ ਰਿਕਾਰਡ ਆ ਟੀਕੇ ਦਾ, ਤੇ ਚੁਤਾਲੀ ਕਿੱਲੋ ਦੁੱਧ ਪਹਿਲਣ ਦੇਈ ਜਾਂਦੀ, ਨਾਲੇ ਉਹਦੀ ਮਾਂ ਥੱਲੇ ਬੱਤੀ ਤੇਤੀ ਕਿੱਲੋ ਦੁੱਧ ਸੀਗਾ। ਬਸ ਤੁਹਾਨੂੰ ਇਹ ਵੀਡੀਓ 'ਚ ਇਹੀ ਦਿਖਾਇਆ ਜੀ ਵੀ ਸਿਰਫ ਦੋ ਪਸ਼ੂਆਂ ਤੋਂ ਵੀ ਇੱਥੇ ਆ। ਅੱਜ ਉਹ ਪਸ਼ੂ ਸੁੱਖੇ ਆਪਣੇ ਕੋਲੇ ਕੋਈ ਨਹੀਂ ਹੈ ਨਾ, ਪਹਿਲਾਂ ਵਾਲਾ ਤਾਂ ਸਾਰੇ ਵੇਚਤੇ ਆ ਨਾ, ਇਹ ਹੁਣ ਸਾਰਾ ਘਰ ਦਾ ਜੀ ਆਪਣਾ ਰਵਾ, ਜਿੰਨਾ ਵੀ ਇਹ ਕੱਟੀਆਂ ਤਿਆਰ ਹੋਈਆਂ। ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਕੁਝ ਬਚਦਾ ਨਹੀਂ ਹੈ ਨਾ, ਘਰੇ ਜਿਹੜਾ ਦੁੱਧ ਆ ਉਹ ਫ੍ਰੀ ਦਾ, ਠੀਕ ਹੈ। ਤੇ ਆਹ ਪਸ਼ੂ ਹੁਣ ਆਪਣੀ ਪ੍ਰਾਪਰਟੀ ਆ, ਦੇਖ ਲਓ ਤੁਸੀਂ, ਸਮਝ ਲਓ ਨੌ ਦਸ ਨਾਗ ਹੋ ਗਏ ਤੇ ਆਪਣੇ ਆਪ ਦੇ ਹੀ ਆ ਇਹ, ਦੋ ਮੱਝਾਂ ਤੋਂ ਇੰਨੀ ਇੱਥੋਂ ਤਾਂ ਹੀ ਆਏ ਆ ਹਨਾ।
ਹੂੰ ਪਰ ਸੇਲ ਵੀ ਕਰਤੇ ਕਿੰਨੇ।
ਹਾਂ, ਕੋਈ ਸੇਲ ਵੀ ਕੀਤੀਆਂ, ਕੋਈ ਐ ਨਹੀਂ ਵੀ ਦਸਾਂ ਸਾਲਾਂ 'ਚ ਇਹ ਦਸ ਪਸ਼ੂ ਹੀ ਆਏ ਆ, ਤੇ ਕੋਈ ਐਕਸਟਰਾ ਨਹੀਂ ਮੈਂ ਤੁਹਾਨੂੰ ਦੱਸਿਆ ਵੀ ਪਾਉਂਦੇ ਗੇ, ਨੋਰਮਲ ਫੀਡ ਨੋਰਮਲ ਖੁਰਾਕ ਤੇ। ਆਹ ਹੁਣ ਨੋਰਮਲ ਖੁਰਾਕ ਤੇ ਦੁੱਧ ਦੇ ਰਹੀ ਹੈ ਜੀ ਐਸ ਐਮ ਤਿੰਨ ਸੌ ਚੁਰੰਜਾ ਦੀ ਇੰਨੀ। ਹੁਣ ਗੱਲ ਗਾਂਹ ਨੂੰ ਇਹ ਮੇਲੇ ਵਾਲੀ ਝੋਟੀ ਵੀ ਬਣ ਸਕਦੀ ਹੈ ਜੇ ਸਾਂਭਣਗੇ ਵੀ ਐਤਕੀ ਇਹਨਾਂ ਨੂੰ ਦੱਸਾਂਗੇ, ਹੋ ਸਕਦਾ ਵੀ ਇਹਨੂੰ ਕਿਸੇ ਮੇਲੇ ਤੇ ਚੜੈਕ ਤੇ, ਚਲੋ ਬਾਹਲੀ ਤਾਂ ਨਹੀਂ ਆਪਾਂ ਕਹਿੰਦੇ ਵੀ ਇਹ ਹਜੇ ਝੋਟੀ ਦੀ ਉਮਰ ਹੈ ਨਹੀਂ ਗੀ, ਤੇ ਛੋਟੀਆਂ ਝੋਟੀਆਂ 'ਚ ਹੋ ਸਕਦਾ ਵੀ ਚਲੋ ਇਹਦਾ ਕੋਈ ਨੰਬਰ ਆ ਜੇ। ਝੋਟੀਆਂ ਤਾਂ ਚਲੋ ਤਾਂ ਤੋਂ ਤਾਂ ਪਈਆਂ ਤੇ, ਪਰ ਫਿਰ ਵੀ ਚੌਦਾਂ ਕਿੱਲੋ ਦੁੱਧ ਪਹਿਲਣ ਝੋਟੀ ਨੇ ਦੇਣਾ ਬਹੁਤ ਵੱਡੀ ਗੱਲ ਆ। ਧੰਨਵਾਦ ਜੀ, ਪੇਜ ਨੂੰ ਕਰਿਓ ਜੇ ਫੋਲੋ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਕਰਕੇ ਜਰੂਰ ਦੱਸਿਓ ਜੀ ਵੀ ਕਿਵੇਂ ਲੱਗਦੀਆਂ ਆਪਣੀਆਂ ਵੀਡੀਓ। ਧੰਨਵਾਦ ਜੀ।